ਜੀ ਭੈਣ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵਿੰਦਰ ਕੌਰ ਹੈ, ਮੈਂ ਮਲੂਕ ਮਟਮ ਦੀ ਸਰਪੰਚ ਹਾਂ। ਸਾਡੇ ਪਿੰਡ ਨੇ ਸਾਨੂੰ ਚੁਣਿਆ। ਮੈਂ ਆਪਣੇ ਪਿੰਡ ਦਾ ਸਰਬਪੱਖੀ ਵਿਕਾਸ ਕਰਾਂਗੀ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਪਿਛਲੀ ਪੰਚਾਇਤ ਨੇ ਜੀ ਕੰਮ ਕੀਤੇ ਹੈ, ਪਰ ਕਈ ਹਜੇ ਵੀ ਪੈਂਡਿੰਗ ਪਏ ਹੋਏ ਨੇ, ਜਿਵੇਂ ਛੱਪੜ ਦਾ ਕੰਮ ਹੈ ਜੀ, ਸ਼ਮਸ਼ਾਨ ਘਾਟ ਦਾ ਕੰਮ ਹੈ ਜੀ, ਪਿੰਡ ਦੀ ਸਾਫ਼ ਸਫਾਈ ਦਾ ਜੀ, ਗਲੀਆਂ ਨਾਲੀਆਂ ਬਣਨ ਵਾਲੀਆਂ ਪਈਆਂ ਹਜੇ। ਹੋਰ ਪਿੰਡ ਦੇ ਕਈ ਕੰਮ ਪੈਂਡਿੰਗ ਪਏ ਹੋਏ ਨੇ ਕਿ ਲੋਕਾਂ ਦੇ ਜਿੱਦਾਂ ਕੱਚੇ ਘਰਾਂ ਦੀਆਂ ਬੜੀਆਂ ਮੁਸ਼ਕਲਾਂ ਆ ਰਹੀਆਂ ਨੇ।
ਜੀ ਸਰਪੰਚ ਸਾਹਿਬ, ਅਹ ਬਾਹਰ ਦੇ ਪਿੰਡਾਂ 'ਚ ਜਾਈਦਾ, ਤੁਸੀਂ ਆਮ ਦੇਖਿਆ ਹੋਏਗਾ ਕਿ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ। ਜਦੋਂ ਪਿੰਡ ਦੇ ਅੰਦਰ ਇੰਟਰ ਕਰੀਦਾ, ਸੋ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਉਹ ਡਿਸਪੈਂਸਰੀ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਸੋ ਨੌਜਵਾਨਾਂ ਵਾਸਤੇ ਓਪਨ ਜਿਮ ਵੀ ਹੁੰਦੀ ਆ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਸੁੱਖ ਸਹੂਲਤ ਹੈਗੀ ਆ?
ਨਹੀਂ, ਵੇਖੋ ਜੀ, ਕੰਮ ਕੀਤਾ ਹੋਇਆ ਪਰ ਇੰਨਾ ਨਹੀਂ, ਸਾਨੂੰ ਸਟਾਰਟ ਕਰਨੇ ਪੈਣਾ ਗਰਾਊਂਡ ਲੈਵਲ ਤੋਂ ਕੰਮ। ਜਿੱਦਾਂ ਲਾਈਟਾਂ ਲੱਗੀਆਂ ਹੋਈਆਂ ਪਰ ਉਹ ਖਰਾਬ ਹੋ ਚੁੱਕੀ ਦੀਆਂ, ਅੱਜ ਤੋਂ ਦਸ ਸਾਲ ਪੁਰਾਣੀਆਂ ਲਾਈਟਾਂ, ਉਹਨਾਂ ਦਾ ਕੰਮ ਹੋਣ ਵਾਲਾ ਪਿਆ ਹਜੇ। ਬਾਕੀ ਰਹਿ ਗਈ ਗੱਲ ਸਾਫ਼ ਸਫਾਈ ਦੀ, ਅਸੀਂ ਕੰਮ ਸਟਾਰਟ ਕਰ ਚੁੱਕੇ ਹਾਂ, ਤੁਸੀਂ ਜਾ ਕੇ ਵੇਖ ਸਕਦੇ ਹੋ। ਅਸੀਂ ਸਭ ਤੋਂ ਪਹਿਲਾਂ ਤਾਂ ਆਪਣੀ ਪਿੰਡ ਦੀ ਮਨਰੇਗਾ ਵਾਲੀ ਜਿਹੜੀਆਂ ਬੀਬੀਆਂ, ਉਹਨਾਂ ਕੋਲ ਸਫਾਈ ਕਰਵਾਈ ਆ। Then ਉਸ ਤੋਂ ਬਾਅਦ ਅਸੀਂ ਕੰਮ ਸਟਾਰਟ ਕਰ ਚੁੱਕੇ ਹਾਂ, ਜਿੱਦਾਂ ਆਂਗਣਵਾੜੀ ਸਕੂਲ ਦਾ ਮਟੀਰੀਅਲ ਉੱਥੇ ਪੈ ਚੁੱਕਿਆ, ਬਸ ਪੰਜ ਤੋਂ ਛੇ ਦਿਨਾਂ ਦੇ ਬਾਅਦ ਸਾਡਾ ਕੰਮ ਉੱਥੇ ਸਟਾਰਟ ਹੋਣ ਚਲਿਆ ਜਾ ਰਿਹਾ।
ਅਹ ਜੀ, ਰਾਸ਼ਨ ਕਾਰਡ ਦੀ ਸਰਪੰਚ ਸਾਹਿਬ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਨਜਾਇਜ਼ ਰਾਸ਼ਨ ਕਾਰਡ ਹੁੰਦਾ, ਜਿਹਨਾਂ ਨੂੰ ਰਾਸ਼ਨ ਚਾਹੀਦਾ ਉਹਨਾਂ ਤੱਕ ਨਹੀਂ ਰਾਸ਼ਨ ਮਿਲਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਸਮੱਸਿਆ ਹੈ?
ਹਾਂਜੀ। ਨਹੀਂ, ਹਾਂਜੀ, ਸਮੱਸਿਆ ਕਾਫੀ ਹੈ ਜੀ। ਜਿੱਦਾਂ ਹੁਣ ਨਵੀਂ ਵਿਆਹੀ ਆਈਆਂ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੋਏ, ਕੁੜੀਆਂ ਵਿਆਹ ਕਰਾ ਕੇ ਇੱਥੋਂ ਜਾ ਚੁੱਕੀਆਂ ਆ, ਉਹਨਾਂ ਦੇ ਨਾਮ ਨਹੀਂ ਕੱਟੇ ਗਏ। ਲੋਕ ਆਉਂਦੇ ਆ ਜਿੱਦਾਂ ਆਪਣੇ ਰਾਸ਼ਨ ਪਵਾ ਕੇ ਚੱਲ ਜਾਂਦੇ ਆ, ਮੁੱਦਾ ਕਿਸੇ ਨੇ ਪਹਿਲਾਂ ਚੁੱਕਿਆ ਨਹੀਂ, ਜੋ ਮਤਲਬ ਨਜਾਇਜ਼ ਕਈਆਂ ਦੇ ਘਰ ਕਣਕ ਜਾ ਰਹੀ ਹੈ, ਜਾਇਜ਼ ਮਿਲ ਨਹੀਂ ਰਹੀ, ਉਹ ਉਹਨਾਂ ਦੇ ਵਾਸਤੇ ਅਸੀਂ ਕੈਂਪ ਲਗਾਉਣ ਜਾ ਰਹੇ ਹਾਂ। ਨੈਕਸਟ ਸੰਡੇ ਸਾਡਾ ਇੱਥੇ ਕੈਂਪ ਹੈ ਜੀ, ਕੈਂਪ ਦੇ ਵਿੱਚ ਇਹ ਸਾਰੀਆਂ ਮੁਸ਼ਕਲਾਂ ਦਾ ਹੱਲ ਦਿੱਤਾ ਜਾਏਗਾ।
ਸਰਪੰਚ ਸਾਹਿਬ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਏ ਜਾਂਦੇ ਆ। ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਨਹੀਂ, ਨਜਾਇਜ਼ ਅਸੀਂ ਹੁਣ ਨਾ ਤਾਂ ਕਿਸੇ ਦਾ ਨਾਂ ਇਸ ਤਰ੍ਹਾਂ ਪਾਉਣਾ। ਹੁਣ ਪਹਿ ਅਸੀਂ ਆਪਣੇ ਜਦੋਂ ਦੇ ਸਰਪੰਚ ਬਣ ਗਏ ਦੇ ਹਾਂ, ਅਸੀਂ ਘੱਟੋ ਘੱਟ ਵੀ ਆਪਣੇ ਪਿੰਡ ਦੀਆਂ ਪੰਦਰਾਂ ਤੋਂ ਸੋਲਾਂ ਬੀਬੀਆਂ ਜਿਹੜੀਆਂ ਆ, ਜਿਹੜੀਆਂ ਕੰਮ ਕਰਨ ਦੇ ਮਤਲਬ ਯੋਗ ਹੈਗੀਆਂ ਵਾ, ਉਹਨਾਂ ਨੂੰ ਕੰਮ ਦਵਾਇਆ, ਉਹ ਕੰਮ ਕਰਨ ਜਾਂਦੀਆਂ ਵਾ, ਉਹਨਾਂ ਦਾ ਘਰ ਦਾ ਬੜਾ ਵਧੀਆ ਗੁਜ਼ਾਰਾ ਹੋ ਰਿਹਾ।
ਜੀ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਸਕੂਲ ਦੇ ਵਿੱਚ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਟਾਫ ਦੀ ਕਮੀ ਤਾਂ ਨਹੀਂ ਕਹਿ ਸਕਦੇ, ਪਰ ਇਹ ਹੋ ਸਕਦਾ ਵੀ ਜਿਸ ਤਰ੍ਹਾਂ ਸਾਨੂੰ ਕਮੀ ਲੱਗੀ ਸੀ ਆਂਗਣਵਾੜੀ ਸਕੂਲ ਦੀ, ਛੋਟੇ ਛੋਟੇ ਬੱਚੇ ਸੀ, ਉਹਨਾਂ ਨੂੰ ਮਤਲਬ ਇੱਥੇ ਆਂਗਣਵਾੜੀ ਬਿਲਡਿੰਗ ਨਹੀਂ ਸੀ ਹੈਗੀ। ਅਸੀਂ ਆਪਣਾ ਮੇਨ ਪਹਿਲਾਂ ਮਤਾ ਪਾਇਆ ਸੀ ਆਂਗਣਵਾੜੀ ਸਕੂਲ ਦਾ, ਉਹ ਸਾਡਾ ਪਾਸ ਹੋ ਚੁੱਕਿਆ, ਉਹਦਾ ਸਮਾਨ ਆ ਗਿਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਉਹਨਾਂ ਦਾ ਕੰਮ ਜਲਦੀ ਸਟਾਰਟ ਹੋ ਜਾਣਾ ਆ।
ਸੋ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਹੁਣ ਤੁਸੀਂ ਕਿਹੜਾ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਭ ਤੋਂ ਪਹਿਲਾਂ ਸਾਡਾ ਇੱਕ ਹੈ ਆਂਗਣਵਾੜੀ ਸਕੂਲ ਦਾ, ਉਸ ਤੋਂ ਬਾਅਦ ਸਾਡਾ ਇਹ ਹੈ ਇੱਕ ਸ਼ਮਸ਼ਾਨ ਘਾਟ ਦਾ, ਅਤੇ then ਉਸ ਤੋਂ ਬਾਅਦ ਸਾਡਾ ਹੈ ਇੱਕ ਪੀਣ ਵਾਲੇ ਪਾਣੀ ਦੀ ਬੜੀ ਸਮੱਸਿਆ ਜੀ। ਪੀਣ ਵਾਲੇ ਪਾਣੀ ਦੇ ਰਿਗਾਰਡਿੰਗ ਅਸੀਂ ਹੁਣ ਗੱਲ ਕਰਾਂਗੇ, ਬੀ ਡੀ ਓ ਸਾਹਿਬ ਨਾਲ ਗੱਲ ਕਰਾਂਗੇ, ਸੈਕਟਰੀ ਸਾਹਿਬਾਨ ਨਾਲ ਗੱਲ ਕਰਾਂਗੇ, ਮੀਟਿੰਗ ਕਰਕੇ ਉਹਨਾਂ ਨੂੰ ਜੇ ਕੋਈ ਵਾਟਰ ਕੂਲਰ ਪ੍ਰੋਵਾਈਡ ਹੁੰਦੇ ਆ ਜਾਂ ਉਹਨਾਂ ਨੂੰ ਕੋਈ ਟੈਂਕੀ ਦੀ ਪਾਣੀ ਦੀ ਅਸੀਂ ਕੋਈ ਸਕੀਮ ਸ਼ੁਰੂ ਕਰਾਂਗੇ। ਇਸ ਬਾਰੇ ਸਾਡੀ ਮੀਟਿੰਗ ਚੱਲ ਰਹੀ ਹੈ ਹਜੇ।
ਉਹ, ਅਹ, ਇੱਕ ਭੈਣ ਜੀ, ਪਿੰਡਾਂ ਦੇ ਵਿੱਚ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਆਈਆਂ ਨੇ ਕਾਫੀ ਪਿੰਡਾਂ ਦੇ ਵਿੱਚ, ਸੋ ਨਵੇਂ ਫਾਰਮ ਵੀ ਭਰੇ ਗਏ ਆ। ਕੀ ਤੁਹਾਡੇ ਪਿੰਡ ਵਿੱਚ ਵੀ ਕੋਈ ਕੱਚੇ ਕੋਠਿਆਂ ਦੀਆਂ ਗ੍ਰਾਂਟ ਆਈ ਹੈ?
ਹਾਂਜੀ
ਕਿੰਨੇ ਨਵੇਂ ਫਾਰਮ ਜਿਹੜੇ ਭਰੇ?
ਹਾਂਜੀ, ਸਾਡੇ ਪਹਿਲੇ ਗ੍ਰਾਂਟਾਂ ਜਿਹੜੀਆਂ ਪੈਂਡਿੰਗ ਪਈਆਂ ਸੀ, ਉਹ ਅੱਧੀਆਂ ਦੀਆਂ ਆ ਚੁੱਕੀਆਂ। ਬਾਕੀ ਜਿਹੜੇ ਸਾਡੇ ਵੱਲੋਂ ਸਰਵੇ ਕੀਤਾ ਗਿਆ, ਉਹ ਤੀਹ ਅਪ੍ਰੈਲ ਤੱਕ ਸਰਵੇ ਕੀਤਾ ਗਿਆ ਆ। ਜਿਹਨਾਂ ਨੂੰ ਮਤਲਬ ਜਿਹਨਾਂ ਨੂੰ ਬਹੁਤ ਜ਼ਿਆਦਾ ਲੋੜ ਸੀ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਫਾਰਮ ਭਰੇ ਗਏ ਆ। ਜਿਹਨਾਂ ਦੇ ਕੋਲ ਟੀਨਾਂ ਵਾਲਾ ਹੀ ਮਕਾਨ, ਉਹਨਾਂ ਦੇ ਵੀ ਸਰਵੇ ਕੀਤਾ ਗਿਆ ਆ। ਇਹ ਆਸ ਕਰਦੇ ਹਾਂ ਕਿ ਸੈਂਟਰ ਗੌਰਮੈਂਟ ਇਹਨਾਂ ਨੂੰ ਜਲਦੀ ਤੋਂ ਜਲਦੀ ਦੇਣ ਦੀ ਕਿਰਪਾਲਤਾ ਕਰਨ।
ਸੋ ਲੇਡੀਜ਼ ਸਰਪੰਚ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਲੇਡੀਜ਼ ਨੂੰ?
ਬਾਕੀ ਲੇਡੀਜ਼ ਨੂੰ, ਪਿੰਡ ਦੀਆਂ ਨੂੰ ਮੈਂ ਇਹ ਕਹਿਣਾ ਚਾਹਾਂਗੀ ਕਿ ਉਹ ਪਹਿਲਾਂ ਲੇਡੀਜ਼ ਨੇ ਮੇਰੇ ਵੋਟਾਂ ਦੇ ਦਰਮਿਆਨ ਵੀ ਬਹੁਤ ਜ਼ਿਆਦਾ ਹੈਲਪ ਕੀਤੀ ਸੀ, ਮੇਰੇ ਮੋਢੇ ਨਾਲ ਮੋਢਾ ਲਾ ਕੇ ਚੱਲੀਆਂ ਜੀ। ਜਿੱਦਾਂ ਮੈਂ ਕਹਿੰਦੀ ਉਹਨਾਂ ਨੂੰ ਉੱਦਾਂ ਕਰਦੀਆਂ ਆ। ਆਪਣੇ ਕਿੱਤੇ 'ਚ ਬਹੁਤ ਖੁਸ਼ ਆ ਉਹ, ਆਪਣੇ ਘਰ ਦਾ ਗੁਜ਼ਾਰਾ ਬੜਾ ਵਧੀਆ ਚਲਾਉਣ ਡਈਆਂ, ਉਹਨਾਂ ਦੀਆਂ ਗਰੀਬੀ ਦੂਰ ਹੋਈ ਆ, ਬਹੁਤ ਖੁਸ਼ ਆ ਵੀ ਸਾਨੂੰ ਮਨਰੇਗਾ ਦਾ ਕੰਮ ਮਿਲਿਆ। ਉਹ ਆਪਣਾ ਦੋ ਤਿੰਨ ਘੰਟੇ ਦਾ ਜਿੰਨਾ ਵੀ ਪ੍ਰੋਸੀਜਰ ਹੈਗਾ ਕੰਮ ਕਰਕੇ ਆਪਣਾ ਘਰ ਵੀ ਸੰਭਾਲ ਰਹੀਆਂ, ਤੋ ਉਹ ਮਤਲਬ ਬਹੁਤ ਖੁਸ਼ ਹੈ। ਆਪਣੇ ਇਸ ਕੰਮ ਨੂੰ ਆਪਣੇ ਅੱਗੇ ਵਧਾਉਣ ਅਤੇ ਪਿੰਡ ਦੇ ਵਿਕਾਸ ਵਿੱਚ ਮੇਰਾ ਯੋਗਦਾਨ ਪਾਉਣ।
ਤਾਂ ਮਤਲਬ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਸੋ ਅਹ, ਪਿੰਡ 'ਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ। ਉਹ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਫਿਲਹਾਲ ਤਾਂ ਸਾਡੇ ਪਿੰਡ ਵਿੱਚ ਕਿਸੇ ਵੀ ਬੰਦੇ ਨੇ ਸਾਡੇ ਐਂਟੀ ਕੋਈ ਗੱਲ ਨਹੀਂ ਕੀਤੀ, ਨਾ ਹੀ ਕੋਈ ਕਿਸ ਤਰ੍ਹਾਂ ਦਾ ਕੋਈ ਪ੍ਰੋਬਲਮ ਉਹਨਾਂ ਨੇ ਕ੍ਰੀਏਟ ਕੀਤੀ ਹੈ। ਸਾਡੇ ਪਿੰਡ ਵਿੱਚ ਜਿੰਨਾ ਵੀ ਅਸੀਂ ਆਪਣਾ ਕੋਈ ਪਿੰਡ ਦੇ ਵਿਕਾਸ ਬਾਰੇ ਜਿੰਨੇ ਵੀ ਮੁੱਦੇ ਚੁੱਕੇ ਆ, ਸਾਡੇ ਪਾਸ ਹੈ।
ਜੀ।
ਸੋ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਆਤਮਾ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ।
ਆਮ ਆਦਮੀ ਪਾਰਟੀ।
ਸਾਡੇ ਹਲਕਾ ਇੰਚਾਰਜ ਸ਼੍ਰੀ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਦੀ ਅਗਵਾਈ ਹੇਠ ਅਸੀਂ ਆਪਣੇ ਪਿੰਡ ਦੇ ਕੰਮ ਕਰਾਵਾਂਗੇ। ਜਿਵੇਂ ਜਿਵੇਂ ਸਰਕਾਰ ਸਾਨੂੰ ਸਹੂਲਤ ਦੇਗੀ, ਉਵੇਂ ਉਵੇਂ ਅਸੀਂ ਪਿੰਡ ਦੇ ਸਾਰੇ ਵਿਕਾਸ ਕਾਰਜ ਕਰਾਂਗੇ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਸੋ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੋਵਾਂਗਾ।
ਪਿੰਡ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਇਹੋ ਬੇਨਤੀ ਕਰਾਂਗੀ ਕਿ ਜਿੱਦਾਂ ਤਾਂ ਤੁਸੀਂ ਸਾਨੂੰ ਨਾਲ ਹੋ ਕੇ ਸਾਨੂੰ ਸਰਪੰਚ ਚੁਣਿਆ ਵਾ ਅਤੇ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਵਿਕਾਸ ਕਰਕੇ ਤੁਹਾਨੂੰ ਦੱਸਾਂਗੇ ਅਤੇ ਪਿੰਡ ਦੀ ਨੁਹਾਰ ਬਦਲਣ ਦੀ ਪੂਰੀ ਪੂਰੀ ਗਰਾਊਂਡ।